ਲੰਘੀ 5 ਫਰਵਰੀ 2025 ਨੂੰ ਸਵੇਰੇ 6:42 ਤੇ ਅਮਰੀਕੀ ਫੌਜ ਦਾ ਇੱਕ ਆਲਾ ਅਫਸਰ ਸਿਰਫ 23 ਸਕਿੰਟ ਦੀ ਵੀਡੀਓ ਦੇ ਨਾਲ ਇੱਕ ਮੈਸੇਜ ਵੀ ਸੋਸ਼ਲ ਮੀਡੀਆ ਤੇ ਨਸ਼ਰ ਕਰਦਾ ਕਿ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਢੰਗ ਨਾਲ ਰਹਿ ਰਹੇ ਲੋਕਾਂ ਨੂੰ ਸਫਲਤਾਪੂਰਵਕ ਭਾਰਤ ਪਹੁੰਚਾ ਦਿੱਤਾ ਗਿਆ। ਤੇ ਜਿਸ ਫੌਜੀ ਜਹਾਜ਼ ਰਾਹੀਂ ਉਹਨਾਂ 104 ਭਾਰਤੀਆਂ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਏਅਰਪੋਰਟ ਤੇ ਲਿਆਂਦਾ ਗਿਆ, ਤੇ ਹੈਰਾਨੀ ਹੁੰਦੀ ਹੈ ਸਾਰੇ ਲੋਕਾਂ ਨੂੰ ਜਿਹੜੇ ਉੱਥੇ ਮੌਜੂਦ ਹੁੰਦੇ ਨੇ ਵੇਖ ਕੇ ਕਿ ਕਿੱਦਾਂ ਸਿਰਫ ਬੱਚਿਆਂ ਨੂੰ ਛੱਡ ਕੇ ਔਰਤਾਂ ਤੇ ਮਰਦਾਂ ਨੂੰ ਪੈਰਾਂ ਦੇ ਵਿੱਚ ਬੇੜੀਆਂ ਤੇ ਹੱਥਾਂ 'ਚ ਹੱਥਕੜੀਆਂ ਦੇ ਨਾਲ ਜਕੜਿਆ ਸੀਗਾ ਜਦੋਂ ਉਹਨਾਂ ਨੂੰ ਉਤਾਰਿਆ ਜਾਂਦਾ। ਤੇ ਉਸ ਤੋਂ ਵੀ ਵੱਡੀ ਹੈਵਾਨੀਅਤ ਵਾਲੀ ਗੱਲ, ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਗੱਲ ਅਮਰੀਕਾ ਵੱਲੋਂ ਇਹ ਕੀਤੀ ਗਈ ਕਿ ਉਸ ਜਹਾਜ਼ ਦੇ ਵਿੱਚ ਸਿਰਫ ਇੱਕੋ ਹੀ ਟਾਇਲਟ ਹੁੰਦੀ ਆ ਤੇ ਉਹ ਲੋਕਾਂ ਨੂੰ, ਔਰਤਾਂ ਅਤੇ ਮਰਦਾਂ ਨੂੰ ਜਿਨ੍ਹਾਂ ਨੂੰ ਜਕੜਿਆ ਹੁੰਦਾ ਬੇੜੀਆਂ ਅਤੇ ਹੱਥਕੜੀਆਂ 'ਚ, ਉਹਨਾਂ ਨੂੰ ਆਪਣੀਆਂ ਸੀਟਾਂ ਤੋਂ ਵੀ ਨਹੀਂ ਉੱਠਿਆ ਜਾਂਦਾ, ਜਾਣ ਦਿੱਤਾ ਜਾਂਦਾ। ਬੜੀ ਬੁਰੀ ਤਰ੍ਹਾਂ ਉਹਨਾਂ ਦੇ ਨਾਲ ਪੇਸ਼ ਆਇਆ ਜਾਂਦਾ ਉਹਨਾਂ ਫੌਜੀ ਨੌਜਵਾਨਾਂ ਵੱਲੋਂ, ਅਮਰੀਕੀ ਫੌਜੀ ਨੌਜਵਾਨਾਂ ਵੱਲੋਂ। 40 ਘੰਟਿਆਂ ਦੀ ਲਗਭਗ ਉਡਾਨ ਹੁੰਦੀ ਹੈ। 40 ਘੰਟੇ ਬਹੁਤ ਜ਼ਿਆਦਾ ਤਸ਼ੱਦਦ ਇਹਨਾਂ ਭਾਰਤੀ ਲੋਕਾਂ ਨੇ ਝੱਲੀ ਹੁੰਦੀ ਹੈ। ਕੇਵਲ ਬੱਚਿਆਂ ਨੂੰ ਥੋੜ੍ਹੀ ਬਹੁਤ ਰਾਹਤ ਜਿਹੜੀ ਆ ਉਹ ਦਿੱਤੀ ਜਾਂਦੀ ਹੈ ਜਹਾਜ਼ ਦੀ ਉਡਾਨ ਦੇ ਦੌਰਾਨ। ਤੇ ਜਦੋਂ ਉਹ ਜਹਾਜ਼ ਇੱਥੇ ਪਹੁੰਚਦਾ ਤੇ ਬਹੁਤ ਹੀ ਹੈਰਾਨ ਹੁੰਦੇ ਨੇ ਸਾਰੇ ਵੇਖ ਕੇ ਕਿ ਇਹ ਕੀ ਕੀਤਾ ਹੈ, ਇਹਨਾਂ ਲੋਕਾਂ ਦਾ ਕੀ ਕਸੂਰ ਹੈ, ਜਿੱਦਾਂ ਕਿ ਉਹ ਬਹੁਤ ਵੱਡੇ ਗੁਨਾਹਗਾਰ ਹੋਣ। ਇਸ ਤਰ੍ਹਾਂ ਉਹਨਾਂ ਨੂੰ ਹੱਥਕੜੀਆਂ ਤੇ ਬੇੜੀਆਂ ਲਾਈਆਂ ਹੁੰਦੀਆਂ ਹਨ। ਇਹ ਸਾਰਾ ਕਿਉਂ ਹੋਇਆ, ਥੋੜ੍ਹਾ ਜਿਹਾ ਪਿੱਛੇ ਚੱਲਦੇ ਹਾਂ ਜੀ। ਇਹ ਜਿਹੜੀ ਜਾਣਕਾਰੀ ਮੈਂ ਆਪ ਸਭ ਦੇ ਨਾਲ ਸਾਂਝੀ ਕਰ ਰਿਹਾ, ਸੋਸ਼ਲ ਮੀਡੀਆ ਤੋਂ ਮੈਂ ਪ੍ਰਾਪਤ ਕੀਤੀ ਹੈ ਜੀ। ਹੁੰਦਾ ਕੀ ਆ ਕਿ 22 ਫਰਵਰੀ 2024 ਦੀ ਸਵੇਰ ਨੂੰ 8:55 ਤੇ ਅਮਰੀਕਾ ਦੇ ਜਾਰਜੀਆ ਦੇ ਮੈਰੀਏਟਾ ਦੀ ਰਹਿਣ ਵਾਲੀ ਇੱਕ ਕੁੜੀ, ਜਿਹਦਾ ਨਾਂ ਲੈਗ ਗੇਲ ਰਿਲੇ, ਉਮਰ ਲਗਭਗ 22 ਸਾਲ ਹੁੰਦੀ ਹੈ, ਉਹ ਆਪਣੇ ਫੋਨ ਤੋਂ ਆਪਣੀ ਮਾਂ ਨੂੰ ਫੋਨ ਕਰਦੀ ਹੈ, ਜਿਹੜੀ ਕਿ ਜਾਰਜੀਆ ਦੀ ਯੂਨੀਵਰਸਿਟੀ ਦੇ ਵਿੱਚ ਨਰਸਿੰਗ ਦਾ ਕੋਰਸ ਕਰ ਰਹੀ ਹੁੰਦੀ ਹੈ। ਉਹ ਆਪਣੀ ਮਾਂ ਨੂੰ ਫੋਨ ਕਰਦੀ ਹੈ ਕਿ ਮੰਮੀ, ਮੇਰੇ ਨਾਲ ਜੇ ਕੋਈ ਗੱਲ ਕਰਨੀ ਹੈ ਤਾਂ ਕਰ ਲਓ, ਨਹੀਂ ਤੇ ਇਸ ਤੋਂ ਬਾਅਦ ਮੈਂ ਦੌੜਨਾ ਸ਼ੁਰੂ ਕਰਨਾ ਤੇ ਉਸ ਦੌਰਾਨ ਮੈਂ ਗੱਲ ਨਹੀਂ ਕਰ ਸਕੂੰਗੀ। ਤੇ ਉਹਦੀ ਮਾਂ ਉਹਨੂੰ ਕਹਿੰਦੀ ਹੈ ਕਿ ਪੁੱਤਰ, ਕੋਈ ਗੱਲ ਨਹੀਂ, ਤੂੰ ਪਹਿਲਾਂ ਜੋ ਆਪਣੀ ਵਰਜਿਸ਼ ਜਾਂ ਆਪਣਾ ਜੋ ਵੀ ਕਰਨਾ ਨਿਬੇੜ ਲਾ, ਆਪਾਂ ਬਾਅਦ ਵਿੱਚ ਗੱਲ ਕਰਦੇ ਹਾਂ। ਤੇ ਬਾਅਦ ਵਿੱਚ ਕੁਝ ਸਮੇਂ ਬਾਅਦ ਜਦੋਂ ਉਹਦੀ ਮਾਂ ਉਹਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰਦੀ ਆ ਤੇ ਉਸ ਕੁੜੀ ਦਾ ਫੋਨ ਜਿਹੜਾ ਉਹ ਬੰਦ ਆਉਣ ਲੱਗ ਜਾਂਦਾ। ਵਾਰ-ਵਾਰ ਉਹਦੀ ਮਾਂ ਦੇ ਵੱਲੋਂ ਕੋਸ਼ਿਸ਼ ਕਰਨ ਦੇ ਬਾਅਦ ਵੀ ਉਹ ਫੋਨ ਜਿਹੜਾ ਚਾਲੂ ਨਹੀਂ ਹੁੰਦਾ ਤੇ ਲਗਾਤਾਰ ਉਸ ਕੁੜੀ ਦਾ ਜਿਹੜਾ ਫੋਨ ਆ ਉਹ ਬੰਦ ਆ ਰਿਹਾ ਹੁੰਦਾ। ਤੇ ਉਸ ਕੁੜੀ ਦੀ ਮਾਂ ਦੀ ਚਿੰਤਾ ਵੱਧ ਜਾਂਦੀ ਆ ਤੇ ਉਹ ਪੁਲਿਸ ਦੀ ਸਹਾਇਤਾ ਲੈਂਦੀ ਆ, ਪੁਲਿਸ ਨੂੰ ਸਾਰੀ ਇਤਲਾਹ ਦਿੰਦੀ ਆ ਤੇ ਉੱਥੋਂ ਦੀ ਪੁਲਿਸ ਵੀ ਇਸ ਸਾਰੇ ਮਸਲੇ ਨੂੰ ਬੜੀ ਗੰਭੀਰਤਾ ਦੇ ਨਾਲ ਲੈਂਦੇ ਆ ਤੇ ਫੌਰੀ ਤੌਰ ਤੇ ਉਸ ਕੁੜੀ ਦੀ ਤਲਾਸ਼ ਕਰਨੀ ਜਿਹੜੀ ਆ ਸ਼ੁਰੂ ਕਰ ਦਿੱਤੀ ਜਾਂਦੀ ਆ। ਕੁਝ ਕੁ ਸਮੇਂ ਦੀ ਜੱਦੋ-ਜਹਿਦ ਤੋਂ ਬਾਅਦ ਅਮਰੀਕਾ ਦੀ ਪੁਲਿਸ ਨੂੰ ਹੈਰਿਕ ਝੀਲ ਦੇ ਕੋਲੋਂ ਇੱਕ ਪਾਰਕ ਦੇ ਵਿੱਚੋਂ ਉਸ ਕੁੜੀ ਦੀ ਜਿਹੜੀ ਲਾਸ਼ ਆ ਉਹ ਮਿਲ ਜਾਂਦੀ ਹੈ, ਜਿਹਨੂੰ ਵੇਖ ਕੇ ਪਤਾ ਲੱਗਦਾ ਕਿ ਇਸ ਕੁੜੀ ਦੇ ਨਾਲ ਬਹੁਤ ਦਰਿੰਦਗੀ ਕੀਤੀ ਗਈ ਹੁੰਦੀ ਹੈ ਤੇ ਉਸ ਕੁੜੀ ਦੇ ਹੱਥ 'ਤੇ ਇੱਕ ਘੜੀ ਬੱਝੀ ਹੁੰਦੀ ਹੈ, ਜਿਹਦੇ ਤੋਂ ਇਹ ਪਤਾ ਲੱਗ ਜਾਂਦਾ ਕਿ ਉਸ ਕੁੜੀ ਨੇ ਆਖਰੀ ਜਿਹੜਾ ਸਾਹ ਆ ਉਹ 9:32 ਤੇ ਲਿਆ ਹੁੰਦਾ ਹੈ। ਤੇ ਪੁਲਿਸ ਨੇ ਤੱਥਾਂ ਅਤੇ ਸਬੂਤਾਂ ਦੇ ਆਧਾਰ 'ਤੇ ਜੋ ਉੱਥੋਂ ਮਿਲਦੇ ਨੇ ਘਟਨਾ ਵਾਲੀ ਥਾਂ ਤੋਂ, ਉਸ ਦੇ ਆਧਾਰ 'ਤੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਜਾਂਦਾ, ਜਿਹੜਾ ਕਿ ਵੈਨਜ਼ੂਏਲਾ ਨਾਮੀ ਦੇਸ਼ ਦਾ 26 ਸਾਲਾ ਜੋਸ ਇਬਾਰਾ ਨਾਮੀ ਵਿਅਕਤੀ ਹੁੰਦਾ ਹੈ, ਤੇ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਛਾਣਬੀਣ ਤੋਂ ਬਾਅਦ ਪਤਾ ਚੱਲਦਾ ਕਿ ਉਸ ਆਦਮੀ ਦੇ ਉੱਤੇ ਪਹਿਲਾਂ ਵੀ ਹੱਤਿਆ ਦੇ, ਰੇਪ ਦੇ ਅਤੇ ਅਪਹਰਨ ਦੇ ਜਿਹੜੇ ਦੋਸ਼ ਨੇ ਉਹ ਲੱਗੇ ਹੁੰਦੇ ਹਨ। ਉਸ ਵਿਅਕਤੀ ਨੂੰ ਕੋਰਟ ਦੇ ਵਿੱਚ ਫੌਰੀ ਤੌਰ 'ਤੇ ਪੇਸ਼ ਕੀਤਾ ਜਾਂਦਾ ਤੇ ਬੜੇ ਘੱਟ ਸਮੇਂ ਦੇ ਵਿੱਚ ਅਮਰੀਕਾ ਦੀ ਕੋਰਟ ਆ ਜਿਹੜੀ ਉਹਨੂੰ ਉਮਰ ਕੈਦ ਦੀ ਸਜ਼ਾ ਜਿਹੜੀ ਉਹ ਸੁਣਾਉਂਦੀ ਆ। ਹਾਲਾਂਕਿ ਉਹ ਵਿਅਕਤੀ ਬਹੁਤ ਰੌਲਾ ਪਾਉਂਦਾ ਕਿ ਮੈਂ ਇਸ ਜੁਰਮ ਦਾ ਦੋਸ਼ੀ ਨਹੀਂ ਹਾਂ, ਪਰ ਉਹਦਾ ਸਭ ਤੋਂ ਵੱਡਾ ਦੋਸ਼ ਇਹ ਹੁੰਦਾ ਆ ਕਿ ਉਹ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਢੰਗ ਨਾਲ ਰਹਿ ਰਿਹਾ ਹੁੰਦਾ ਹੈ, ਜਿਹੜਾ ਉਹਦੇ ਲਈ ਜਿੰਦ ਦਾ ਜੰਜਾਲ ਬਣ ਜਾਂਦਾ। ਕੋਰਟ 20 ਨਵੰਬਰ 2024 ਨੂੰ ਆਪਣਾ ਇਹ ਫੈਸਲਾ ਸੁਣਾ ਦਿੰਦੀ ਹੈ, ਉਸ ਵਿਅਕਤੀ ਨੂੰ ਉਮਰ ਕੈਦ ਹੁੰਦੀ ਹੈ। ਤੇ ਇਸੇ ਨਵੰਬਰ ਮਹੀਨੇ ਦੇ ਵਿੱਚ ਹੀ ਅਮਰੀਕਾ ਦੀ ਰਾਸ਼ਟਰਪਤੀ ਦੀ ਚੋਣ ਦਾ ਜਿਹੜਾ ਐਲਾਨ ਆ ਹੋ ਜਾਂਦਾ ਤੇ ਇਸ ਚੋਣ ਦੇ ਵਿੱਚ ਡੋਨਾਲਡ ਟਰੰਪ ਆਪਣੀ ਕਿਸਮਤ ਅਜ਼ਮਾਉਣ ਲਈ ਉਤਰ ਜਾਂਦਾ, ਜਿਹੜਾ ਕਿ ਚੋਣ ਪ੍ਰਚਾਰ ਦੌਰਾਨ ਉਸ ਕੁੜੀ ਦਾ ਜਿਹੜਾ ਮੁੱਦਾ ਉਹ ਚੁੱਕਦਾ, ਜਿਹੜੀ ਉਹ ਲੈਗ ਗੇਲ ਰਿਲੇ ਨਾਮੀ ਕੁੜੀ ਜਿਹੜੀ ਹੁੰਦੀ ਆ, ਜਿਹਦੇ ਨਾਲ ਦਰਿੰਦਗੀ ਹੋਈ ਹੁੰਦੀ ਆ, ਕਿ ਮੈਂ ਜੇਕਰ ਰਾਸ਼ਟਰਪਤੀ ਬਣਦਾ, ਡੋਨਾਲਡ ਟਰੰਪ ਕਹਿੰਦਾ ਕਿ ਮੈਂ ਜਿੰਨੇ ਵੀ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਲੋਕ ਰਹਿੰਦੇ ਨੇ, ਕਿਸੇ ਨੂੰ ਵੀ ਇੱਥੇ ਰਹਿਣ ਨਹੀਂ ਦੇਵਾਂਗਾ, ਬਣਦੀ ਉਹਨਾਂ 'ਤੇ ਕਾਰਵਾਈ ਕਰੂੰਗਾ ਜਾਂ ਉਹਨਾਂ ਨੂੰ ਇਸ ਦੇਸ਼ ਵਿੱਚੋਂ ਬਾਹਰ ਕੱਢ ਦਿੱਤਾ ਜਾਊਗਾ, ਕਿਉਂਕਿ ਇਹ ਜਿਹੜੇ ਲੋਕ ਗੈਰ ਕਾਨੂੰਨੀ ਢੰਗ ਨਾਲ ਲੋਕ ਇੱਥੇ ਆਉਂਦੇ ਨੇ, ਇਹ ਲੋਕ ਅਮਰੀਕੀ ਲੋਕਾਂ ਦੇ ਹੱਕ 'ਤੇ ਡਾਕਾ ਮਾਰਦੇ ਨੇ, ਘੱਟ ਪੈਸਿਆਂ ਦੇ ਵਿੱਚ ਕੰਮ ਕਰਦੇ ਨੇ। ਜਿੱਥੇ ਅਮਰੀਕਾ ਦੇ ਇੱਕ ਵਿਅਕਤੀ ਨੂੰ ਸਾਲ ਭਰ ਵਿੱਚ ਕਰੋੜ ਤੋਂ 1.25 ਕਰੋੜ ਰੁਪਈਆ ਦੇਣਾ ਪੈਂਦਾ, ਉੱਥੇ ਹੀ ਬਾਹਰਲੇ ਲੋਕ ਜਿਹੜੇ ਨੇ 50 ਤੋਂ 60 ਲੱਖ ਦੇ ਵਿੱਚ ਇੱਕ ਸਾਲ ਵਿੱਚ ਓਨਾ ਕੰਮ ਕਰਦੇ ਨੇ, ਜਿਹੜਾ ਕਿ ਅਮਰੀਕੀ ਲੋਕਾਂ ਦੇ ਹੱਕਾਂ 'ਤੇ ਵੀ ਇੱਕ ਤਰ੍ਹਾਂ ਦਾ ਡਾਕਾ ਤੇ ਘੱਟ ਪੈਸਿਆਂ ਦੇ ਵਿੱਚ ਵਰਕਰ ਮਿਲਣ ਕਰਕੇ ਉੱਥੋਂ ਦੇ ਲੋਕ ਵੀ ਕੋਈ ਬਹੁਤਾ ਵਿਰੋਧ ਨਹੀਂ ਕਰਦੇ। ਇਸ ਚੀਜ਼ ਨੂੰ ਮੁੱਦਾ ਬਣਾ ਕੇ ਟਰੰਪ ਕਹਿੰਦਾ ਕਿ ਮੈਂ ਕਿਸੇ ਵੀ ਗੈਰ ਕਾਨੂੰਨੀ ਵਿਅਕਤੀ ਨੂੰ, ਭਾਵੇਂ ਉਹ ਕਿਤੋਂ ਦਾ ਵੀ ਹੋਵੇ, ਅਮਰੀਕਾ ਦੇ ਵਿੱਚ ਨਹੀਂ ਰਹਿਣ ਦੇਵਾਂਗਾ। ਤੇ ਇਸ ਮੁੱਦੇ ਨੂੰ ਮੁੱਖ ਬਣਾ ਕੇ ਤੇ ਅਮਰੀਕਾ ਦਾ ਰਾਸ਼ਟਰਪਤੀ ਵੀ ਬਣ ਜਾਂਦਾ। 60ਵੇਂ ਰਾਸ਼ਟਰਪਤੀ ਵਜੋਂ ਉਹ ਜਿਸ ਦਿਨ ਉਹ ਸਹੁੰ ਚੁੱਕਦਾ 20 ਜਨਵਰੀ 2025 ਨੂੰ, ਉਸੇ ਦਿਨ ਇੱਕ act ਉਹ ਬਣਾਉਂਦਾ, ਇੱਕ act ਪਾਸ ਕਰਦਾ, ਲੈਗ ਗੇਲ ਰਿਲੇ act. ਉਹ ਜਿਹੜਾ ਕਿ ਉਹ ਮੈਂ ਦੱਸ ਚੁੱਕਾ ਉਸ ਕੁੜੀ ਦਾ ਨਾਮ ਹੁੰਦਾ, ਉਸੇ ਨੂੰ ਉਹ ਲੈਗ ਗੇਲ ਰਿਲੇ act ਨਾਮੀ ਇੱਕ ਕਾਨੂੰਨ, ਇੱਕ ਅਧਿਆਦੇਸ਼ ਪਾਸ ਕਰਦਾ, ਜਿਹਦੇ ਤਹਿਤ ਕੋਈ ਵੀ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਵਿੱਚ ਰਹਿ ਰਿਹਾ ਵਿਅਕਤੀ, ਉਹਨੂੰ ਫੜਿਆ ਜਾਵੇ, ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਬਣਦੀ ਅਤੇ ਉਹਨਾਂ ਨੂੰ ਬਾਹਰ ਇੱਥੋਂ ਭੇਜਿਆ ਜਾਵੇ। ਤੇ ਵੱਖ-ਵੱਖ ਏਜੰਸੀਆਂ ਇਸ ਭਾਲ ਵਿੱਚ ਲੱਗ ਜਾਂਦੀਆਂ ਨੇ ਕਿ ਕਿੰਨੇ ਕੁ ਲੋਕ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਨੇ। ਤੇ ਜਦੋਂ ਏਜੰਸੀਆਂ ਆਪਣੀ ਜਾਣਕਾਰੀ ਗੈਦਰ ਕਰਦੀਆਂ ਨੇ, ਟੋਟਲ ਵਿਅਕਤੀਆਂ ਦੀ ਗਿਣਤੀ ਕਰਦੀਆਂ ਨੇ, ਤੇ ਹੈਰਾਨੀਜਨਕ ਖੁਲਾਸੇ ਹੁੰਦੇ ਨੇ। ਪਤਾ ਲੱਗਦਾ ਹੈ ਕਿ 1 ਕਰੋੜ 25 ਲੱਖ ਲੋਕ ਗੈਰ ਕਾਨੂੰਨੀ ਢੰਗ ਦੇ ਨਾਲ ਜਿਹੜੇ ਨੇ ਅਮਰੀਕਾ ਦੇ ਵਿੱਚ ਰਹਿ ਰਹੇ ਹੁੰਦੇ ਨੇ, ਤੇ ਜਿਨ੍ਹਾਂ ਦੇ ਵਿੱਚੋਂ 1.25 ਕਰੋੜ ਲੋਕਾਂ ਦੇ ਵਿੱਚੋਂ 7,25,000 ਭਾਰਤੀ ਲੋਕ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਹੁੰਦੇ ਹਨ। ਤੇ ਇਹਨਾਂ 7,25,000 ਗੈਰ ਕਾਨੂੰਨੀ ਲੋਕਾਂ ਦੇ ਵਿੱਚੋਂ 20,407 ਲੋਕਾਂ ਨੂੰ ਜਿਹੜਾ ਉਹ ਨਿਸ਼ਚਿਤ ਕੀਤਾ ਜਾਂਦਾ ਆ, ਉਹਨਾਂ ਨੂੰ ਮਾਰਕ ਕੀਤਾ ਜਾਂਦਾ ਆ ਕਿ ਇਹਨਾਂ ਲੋਕਾਂ ਦੇ ਕੋਲ ਦਸਤਾਵੇਜ਼ ਨਹੀਂ ਗੇ, ਪਹਿਲਾਂ ਇਹਨਾਂ ਦਾ ਕੁਛ ਕੀਤਾ ਜਾਵੇ। ਤੇ ਉਹਨਾਂ 20,467 ਲੋਕ ਡਿਸਟੈਂਸ ਸੈਂਟਰ ਦੇ ਵਿੱਚ ਉਹਨਾਂ ਨੂੰ ਭੇਜਿਆ ਜਾਂਦਾ। ਡਿਸਟੈਂਸ ਸੈਂਟਰ ਦੇ ਵਿੱਚ ਜਿੱਥੇ ਕਿ ਇੱਕ ਤਰ੍ਹਾਂ ਦੇ ਨਾਲ ਨਜ਼ਰਬੰਦ ਉਹਨਾਂ ਨੂੰ ਕੀਤਾ ਜਾਂਦਾ, ਜਿੱਥੇ ਉਹਨਾਂ ਦੇ ਹੱਥਾਂ ਤੇ ਪੈਰਾਂ ਦੇ ਵਿੱਚ ਇੱਕ ਇੱਦਾਂ ਦਾ ਮੋਨੀਟਰ ਐਂਕਰ ਲਾ ਦਿੱਤਾ ਜਾਂਦਾ, ਜਿਹਦੇ ਅਨੁਸਾਰ ਇੱਕ ਉਹਨਾਂ ਦਾ ਦਾਇਰਾ ਜਿਹੜਾ ਆ ਉਹ ਨਿਸ਼ਚਿਤ ਕਰ ਦਿੱਤਾ ਜਾਂਦਾ ਕਿ ਇਸ ਦਾਇਰੇ ਤੋਂ ਇਹ ਬਾਹਰ ਨਹੀਂ ਜਾ ਸਕਣਗੇ। ਜੇਕਰ ਉਸ ਦਾਇਰੇ ਨੂੰ ਪਾਰ ਕਰਨ ਦੀ ਕੋਸ਼ਿਸ਼ ਕਰਨਗੇ ਤੇ ਆਟੋਮੈਟਿਕ ਇੱਕ ਸਾਇਰਨ ਵੱਜੂਗਾ ਤੇ ਪੁਲਿਸ ਉੱਥੇ ਪਹੁੰਚ ਜਾਊਗੀ ਤੇ ਉਹਨਾਂ ਨੂੰ ਦੁਬਾਰਾ ਗ੍ਰਿਫਤਾਰ ਕਰ ਲਿਆ ਜਾਵੇਗਾ। ਹਾਲਾਂਕਿ ਉਹ ਪੂਰੀ ਨਿਗਰਾਨੀ ਦੇ ਵਿੱਚ ਹੁੰਦੀ ਨੇ। ਅਮਰੀਕਾ ਦੇ ਪ੍ਰਬੰਧਾਂ ਦਾ ਸਾਨੂੰ ਸਾਰਿਆਂ ਨੂੰ ਪਤਾ ਹੀ ਆ। ਇਹਦੇ ਨਾਲ ਰਲਦੀ ਮਿਲਦੀ ਇੱਕ ਘਟਨਾ ਮੈਂ ਤੁਹਾਨੂੰ ਦੱਸਦਾ, ਜਿਵੇਂ ਪਾਕਿਸਤਾਨ ਤੋਂ ਇੱਕ ਸੀਮਾ ਹੈਦਰ ਨਾਮੀ ਇੱਕ ਔਰਤ ਭਾਰਤ ਵਿੱਚ ਗੈਰ ਕਾਨੂੰਨੀ ਢੰਗ ਨਾਲ ਆਈ ਸੀ। ਉਹ ਵੀ ਇਸੇ ਤਰ੍ਹਾਂ ਹੀ ਉਹਨੂੰ ਵੀ ਰੱਖਿਆ ਗਿਆ ਹੈ। ਉਹਦਾ ਵੀ ਇੱਕ ਦਾਇਰਾ ਜਿਹੜਾ ਆ ਉਹ ਨਿਸ਼ਚਿਤ ਕੀਤਾ ਗਿਆ ਆ। ਉਸ ਦਾਇਰੇ ਤੋਂ ਬਾਹਰ ਜੇਕਰ ਜਾਊਗੀ ਤੇ ਉਹਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਇਸੇ ਤਰ੍ਹਾਂ ਇਹਨਾਂ ਭਾਰਤੀ ਲੋਕਾਂ ਦੇ ਨਾਲ ਵੀ ਕੀਤਾ ਗਿਆ ਸੀਗਾ। ਤੇ ਇਹਨਾਂ ਜਿਹੜੇ 20,467 ਲੋਕ ਹੁੰਦੇ ਨੇ, ਇਹਨਾਂ ਵਿੱਚੋਂ 104 ਭਾਰਤੀਆਂ ਨੂੰ ਸਿਲੈਕਟ ਕੀਤਾ ਜਾਂਦਾ, ਜਿਨ੍ਹਾਂ ਨੂੰ 4 ਫਰਵਰੀ 2025 ਨੂੰ ਸਵੇਰੇ ਟੈਕਸਸ ਸੈਨ ਐਂਟੋਨੀਓ ਮਿਲਟਰੀ ਦਾ ਜਹਾਜ਼ ਜਿਹੜਾ ਹੁੰਦਾ, ਉਹਦੇ ਰਾਹੀਂ ਭਾਰਤ ਉਹਨਾਂ ਨੂੰ ਲਿਆਂਦਾ ਜਾਂਦਾ। ਜਿੱਦਾਂ ਮੈਂ ਤੁਹਾਨੂੰ ਦੱਸ ਹੀ ਚੁੱਕਾ ਕਿ ਕਿੰਨੀ ਕਰੂਰਤਾ ਦੇ ਨਾਲ ਉਹਨਾਂ ਦੇ ਨਾਲ ਅਮਰੀਕਾ ਪੇਸ਼ ਆਇਆ, ਜਿਹਦੇ ਵਿੱਚੋਂ 33 ਵਿਅਕਤੀ ਗੁਜਰਾਤ ਦੇ ਸਨ, ਹਰਿਆਣਾ ਦੇ ਵੀ 33 ਅਤੇ ਪੰਜਾਬ ਦੇ 30 ਲੋਕ ਸਨ, ਮਹਾਰਾਸ਼ਟਰ ਦੇ 3 ਅਤੇ ਯੂਪੀ ਤੇ ਚੰਡੀਗੜ੍ਹ ਦੇ ਦੋ ਦੋ ਵਿਅਕਤੀ ਸਨ। ਸਵਾਲ ਇਹ ਨਹੀਂ ਆ ਕਿ ਇਹ ਲੋਕਾਂ ਦੇ ਨਾਲ ਕਰੂਰਤਾ ਹੋਈ ਆ, ਕੇਵਲ ਇੱਥੇ ਹੀ ਗੱਲ ਨਹੀਂ ਮੁੱਕਦੀ, ਜਾਂ ਲੋਕਾਂ ਨੂੰ ਗੈਰ ਕਾਨੂੰਨੀ ਢੰਗ ਨਾਲ ਰਹਿ ਰਹੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਨੂੰ ਉੱਥੋਂ ਦੀਆਂ ਜੇਲ੍ਹਾਂ ਵਿੱਚ ਬੰਦ ਕੀਤਾ ਗਿਆ, ਜਿਨ੍ਹਾਂ ਨੂੰ ਪਤਾ ਨਹੀਂ ਕਿਹੜੇ ਢੰਗ ਦੇ ਨਾਲ ਇਹਨਾਂ 104 ਵਿਅਕਤੀਆਂ ਤੋਂ ਬਾਅਦ ਆਪੋ ਆਪਣੇ ਦੇਸ਼ਾਂ ਦੇ ਵਿੱਚ ਪਹੁੰਚਾਇਆ ਜਾਊਗਾ। ਸਵਾਲ ਇੱਥੇ ਇਹ ਖੜ੍ਹਾ ਹੁੰਦਾ ਕਿ ਡੋਨਾਲਡ ਟਰੰਪ, ਜਿਹਦਾ ਮੰਨਿਆ ਜਾਂਦਾ ਕਿ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਬਹੁਤ ਜ਼ਿਆਦਾ ਪ੍ਰੇਮ ਆ, ਦੋਸਤੀ ਆ, ਵੱਖ-ਵੱਖ ਮਸਲਿਆਂ ਤੇ ਮੁੱਦਿਆਂ ਤੇ ਅਕਸਰ ਉਹ ਇਕੱਠੇ ਹੁੰਦੇ ਰਹਿੰਦੇ ਨੇ। ਹੈਰਾਨੀ ਵਾਲੀ ਗੱਲ ਹੈ ਕਿ ਇੰਨੀ ਨੇੜਤਾ ਹੋਣ ਦੇ ਬਾਵਜੂਦ ਵੀ ਭਾਰਤੀ ਲੋਕਾਂ ਨਾਲ ਇੰਨੀ ਕਰੂਰਤਾ ਕਿਉਂ ਵਿਖਾਈ ਗਈ, ਜਾਂ ਭਾਰਤੀ ਸਰਕਾਰ ਵੱਲੋਂ ਕਿਉਂ ਨਹੀਂ ਕੋਲੰਬੀਆ ਦੇਸ਼ ਵਾਂਗੂ ਆਪਣੇ ਲੋਕਾਂ ਨੂੰ ਉੱਥੋਂ ਬਾਇੱਜ਼ਤ ਲੈ ਕੇ ਆਇਆ ਗਿਆ, ਲੈ ਕੇ ਆਂਦਾ ਗਿਆ? ਇਹ ਆਪਣੇ ਆਪ ਦੇ ਵਿੱਚ ਬੜੇ ਸਾਰੇ ਸਵਾਲ ਨੇ, ਬਹੁਤ ਕੁਝ ਦਰਸਾਉਂਦੇ ਨੇ ਆਉਣ ਵਾਲੇ ਸਮੇਂ ਬਾਬਤ। ਪਰ ਸੋਚੋ, ਜੇਕਰ ਇਹਨਾਂ 104 ਵਿਅਕਤੀਆਂ ਨੂੰ, ਜਿਨ੍ਹਾਂ ਦੇ ਵਿੱਚ ਔਰਤਾਂ ਤੇ ਬੱਚੇ ਵੀ ਸੀਗੇ, ਇਸ ਕਰੂਰਤਾ ਦੇ ਨਾਲ ਭਾਰਤ ਪਹੁੰਚਾਇਆ ਗਿਆ ਤੇ ਬਾਕੀਆਂ ਦੇ ਨਾਲ ਸੁਭਾਵਿਕ ਹੈ ਕਿ ਕੀ ਹੋਊਗਾ ਜਾਂ ਉੱਥੇ ਕੀ ਉਹਨਾਂ ਦੀਆਂ ਜੇਲ੍ਹਾਂ ਦੇ ਵਿੱਚ ਹੋ ਰਿਹਾ ਹੋਊਗਾ। ਜਿਹੜੇ ਲੋਕ 40-40, 50-50, 60-60 ਲੱਖ ਦਾ ਕਰਜ਼ਾ ਚੁੱਕ ਕੇ, ਪਤਾ ਨਹੀਂ ਕੋਈ ਆਪਣੀ ਜ਼ਮੀਨ ਵੇਚ ਕੇ, ਆਪਣੇ ਗਹਿਣੇ ਵੇਚ ਕੇ, ਘਰ ਪਲਾਟ ਵੇਚ ਕੇ, ਵਿਆਜ 'ਤੇ ਪੈਸੇ ਲੈ ਕੇ ਬੜੀ ਜੱਦੋ-ਜਹਿਦ ਦੇ ਨਾਲ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਏ ਸੀ, ਜਿਹੜੇ ਕਿ ਆਪਣਾ ਭਵਿੱਖ ਸਵਾਰਨ ਵਿੱਚ ਗਏ ਸੀਗੇ। ਬਹੁਤ ਸਾਰੇ ਲੋਕਾਂ ਦੀ ਇੰਟਰਵਿਊ ਵੀ ਕੀਤੀ ਆ ਵੱਖ-ਵੱਖ ਚੈਨਲਾਂ ਨੇ, ਜਿਹੜੇ ਭਾਰਤੀ ਲੋਕ ਉਤਰੇ ਨੇ ਅੰਮ੍ਰਿਤਸਰ ਵਿਖੇ, ਉਹਨਾਂ ਨੂੰ ਵੀ ਪੁੱਛਿਆ। ਸੁਣ ਕੇ ਤੇ ਵੇਖ ਕੇ ਰੂਹ ਕੰਬ ਜਾਂਦੀ ਆ। ਆਖਰ ਕਿੱਦਾਂ ਉਹ ਜਿਹੜੇ ਪੈਸੇ ਦੀ, ਉਹ ਕਰਜ਼ੇ ਦੀ ਭਰਪਾਈ ਹੋਊਗੀ? ਇਹ ਭਵਿੱਖ ਦੇ ਗਰਭ ਦੇ ਵਿੱਚ ਲੁਕਿਆ। ਪਰ ਸੋਚਣ ਵਾਲੀ ਗੱਲ ਇਹ ਆ ਸੰਗਤ ਜੀ ਕਿ ਕਿਉਂ ਇੱਦਾਂ ਦੇ ਹਾਲਾਤ ਪੇਸ਼ ਆਏ ਨੇ। ਜੇਕਰ ਇੱਕ ਇੱਥੇ ਹੋਰ ਮਸਲਾ ਵੀ ਸਾਹਮਣੇ ਉਜਾਗਰ ਹੁੰਦਾ ਆ ਆਪ ਸਭ ਜੀ ਦੇ, ਸਾਡੇ ਸਾਰਿਆਂ ਦੇ, ਕਿ ਅਮਰੀਕਾ ਵਰਗਾ ਦੇਸ਼ ਜੇਕਰ ਇੱਦਾਂ ਦਾ ਫੈਸਲਾ ਲੈ ਸਕਦਾ ਆ ਤੇ ਭਾਰਤ ਵਿੱਚ ਆਪ ਸਭ ਸਮਝਦੇ ਜੇ, ਪੰਜਾਬ ਦੇ ਵਿੱਚ ਵੱਖ-ਵੱਖ ਸਟੇਟਾਂ ਤੋਂ ਵੀ ਆ ਕੇ ਪ੍ਰਵਾਸੀ ਲੋਕ ਜਿਹੜੇ ਨੇ ਉਹ ਇੱਥੇ ਮਿਹਨਤ ਮਜ਼ਦੂਰੀ ਕਰਦੇ ਨੇ। ਜਿੱਦਾਂ ਉਹਨਾਂ ਨੇ ਇਹ ਸੋਚਿਆ ਕਿ ਇੱਥੇ ਸਾਡੇ ਅਮਰੀਕਾ ਦੇ ਵਿੱਚ ਬਾਹਰੀ ਲੋਕ ਆ ਕੇ ਘੱਟ ਪੈਸਿਆਂ 'ਤੇ ਕੰਮ ਕਰਦੇ ਨੇ, ਤੇ ਇੱਥੇ ਵੀ ਬਿਲਕੁਲ ਵੈਸੇ ਹੀ ਹਾਲਾਤ ਨੇ। ਕੀ ਸਾਡੀਆਂ ਸਰਕਾਰਾਂ ਵੀ ਇਹੋ ਜਿਹਾ ਕੁਝ ਸੋਚਣਗੀਆਂ ਆਪਣੇ ਲੋਕਲ ਲੋਕਾਂ ਵਾਸਤੇ? ਮੈਂ ਖਾਸ ਕਰਕੇ ਪੰਜਾਬ ਦੀ ਓ ਗੱਲ ਕਰ ਰਿਹਾ ਕਿ ਕੀ ਪੰਜਾਬ ਵਾਸਤੇ ਵੀ ਪੰਜਾਬ ਸਰਕਾਰ ਜਾਂ ਭਾਰਤੀ ਸਰਕਾਰ ਕੋਈ ਇੱਦਾਂ ਦਾ act, ਇੱਦਾਂ ਦਾ ਕਾਨੂੰਨ ਪਾਸ ਕਰੂਗੀ ਤਾਂ ਕਿ ਪੰਜਾਬ ਦੀ ਜਿਹੜੀ ਇਕਨੋਮਿਕ ਕੰਡੀਸ਼ਨ ਆ, ਜਿਹੜੀ ਦਿਨੋਂ ਦਿਨ ਉਹ ਹੇਠਾਂ ਨੂੰ ਜਾ ਰਹੀ ਆ, ਕੀ ਉਹਨੂੰ ਧਿਆਨ ਦੇ ਵਿੱਚ ਰੱਖਦਿਆਂ ਕੀ ਪੰਜਾਬ ਦੇ ਵਿੱਚੋਂ ਵੀ ਪ੍ਰਵਾਸੀ ਲੋਕਾਂ ਨੂੰ ਇੱਥੋਂ ਜਾਣ ਦਾ ਜਿਹੜਾ ਹੁਕਮ ਦਿੱਤਾ ਜਾਊਗਾ ਜਾਂ ਨਹੀਂ? ਇਹ ਆਪਣੇ ਆਪ ਵਿੱਚ ਸੋਚਣ ਵਾਲੀ ਗੱਲ ਆ। ਇਹ ਬਹੁਤ ਵੱਡਾ ਸਵਾਲ ਆ, ਬੜਾ ਕੁਝ ਦਰਸਾਉਂਦਾ ਇਹ ਸਵਾਲ। ਪਰ ਅਮਰੀਕਾ ਨੇ ਸਟੈਂਡ ਲੈ ਲਿਆ। ਅਮਰੀਕਾ ਨੇ ਇੱਕ act, ਇੱਕ ਕੁੜੀ ਦੀ ਮੌਤ ਤੋਂ ਇੱਕ act ਤਿਆਰ ਕੀਤਾ, ਪਰ ਸਾਡੇ ਭਾਰਤ ਵਿੱਚ ਪਤਾ ਨਹੀਂ ਕਿੰਨੀਆਂ ਨਿਆਣੀਆਂ, ਕਿੰਨੀਆਂ ਬੱਚੀਆਂ, ਕਿੰਨੀਆਂ ਭੈਣਾਂ, ਧੀਆਂ, ਜਿਨ੍ਹਾਂ ਦੇ ਨਾਲ ਕਰੂਰਤਾ, ਦਰਿੰਦਗੀ ਹੋਈ ਆ, ਮੌਤ ਦੇ ਘਾਟ ਉਤਾਰ ਦਿੱਤੀਆਂ ਗਈਆਂ ਨੇ, ਉਮਰ ਭਰ ਲਈ ਅਪਾਹਜ ਕਰ ਦਿੱਤੀਆਂ ਗਈਆਂ ਨੇ। ਇੱਥੇ ਕੋਈ ਨਹੀਂ ਪੁੱਛਦਾ। ਇੱਥੇ ਸਭ ਅੰਨ੍ਹੇ, ਕਾਣੇ, ਬੋਲੇ ਤੁਰੇ ਫਿਰਦੇ ਨੇ। ਲੋਕ ਵੀ ਉੱਦਾਂ ਦੇ ਨੇ ਤੇ ਜਿਹੜੇ ਸ਼ਾਸਨ ਪ੍ਰਸ਼ਾਸਨ ਚਲਾਉਣ ਵਾਲੇ, ਦੇਸ਼ ਚਲਾਉਣ ਵਾਲੇ ਨੇ, ਉਹਨਾਂ ਵਾਸਤੇ ਤੇ ਕੋਈ ਸ਼ਬਦ ਹੀ ਹੈ ਨਹੀਂ ਕਹਿਣ ਨੂੰ। ਸੋ ਬਹੁਤ ਸਾਰੇ ਸਵਾਲ ਨੇ ਜਿਹੜੇ ਉੱਤਰ ਮੰਗਦੇ ਨੇ ਤੇ ਆਪ ਸਭ ਨੂੰ ਬੇਨਤੀ ਆ ਕਿ ਇਸ ਵੀਡੀਓ ਦੇ ਵਿੱਚ ਜੋ ਕੁਝ ਮੈਂ ਦੱਸਿਆ, ਇਹ ਸੋਸ਼ਲ ਮੀਡੀਆ ਤੋਂ ਮੈਂ ਇਹ ਜਾਣਕਾਰੀ ਪ੍ਰਾਪਤ ਕੀਤੀ ਸੀ। ਚੰਗੀ ਲੱਗੇ ਤੇ ਸ਼ੇਅਰ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ।